ਕਹਿੰਦੇ ਜੀ ਅੱਜ ਕਾਂਗਰਸ ਪਾਰਟੀ ਦੇ ਆਲਾ ਲੀਡਰ ਇੱਕ ਇਲਜ਼ਾਮ ਲਾ ਰਹੇ ਨੇ ਕਿ ਅੱਜ ਦਾ ਸੈਸ਼ਨ ਬੇਮਾਇਨੇ ਹੈ ਤੇ ਪੈਸੇ ਦੀ ਬਰਬਾਦੀ ਹੈ।
ਕਿ ਤੁਹਾਡੇ ਕਿੰਨੇ ਸੈਸ਼ਨ ਆ, ਸੁਖਪਾਲ ਸਿੰਘ ਖਹਿਰਾ ਨੇ ਵੀ ਜ਼ਿਕਰ ਕੀਤਾ, ਕੋਈ 9-10 ਸਪੈਸ਼ਲ ਸੈਸ਼ਨ। ਸਪੈਸ਼ਲ ਉਹਨੂੰ ਕਿਹਾ ਜਾਂਦਾ ਜਿਹਦੇ ਵਿੱਚੋਂ ਕੁਝ ਨਿਕਲੇ, ਜਿਹਦੇ ਵਿੱਚੋਂ ਨਿਕਲਦਾ ਹੀ ਕੁਝ ਨਹੀਂ, ਉਹਨੂੰ ਕੀ ਸਪੈਸ਼ਲ ਸੈਸ਼ਨ ਦਾ ਨਾਂ ਆਪਾਂ ਹਰ ਵਾਰ ਦੇਈਦਾ? ਨੇ ਕਿਉਂ ਕਰੀਏ, ਕਿਉਂ ਕਰੀਏ ਜੀ ਬਾਈਕਾਟ? ਪਾਲਿਸੀ ਸਾਡੀ ਹੈ, ਬਾਈਕਾਟ ਅਸੀਂ ਕਰੀਏ? ਕਿਹੜੀ ਗੱਲੋਂ ਕਰੀਏ ਬਾਈਕਾਟ?
ਆਪਣੀ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਤੇ ਬੋਲਣ।
ਇਹ ਦੱਸੋ। ਇਹ ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ। ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation lotus A B C D, 10ਵਾਂ session ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ ਪੰਜਾਬ ਦੇ ਲੋਕਾਂ ਦਾ, ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ। ਕਰਨਾ ਕਤਰਨਾ ਕੁਝ ਨਹੀਂ, ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ।
ਇਹ ਕਹਿੰਦੇ ਭਾਜਪਾ ਨੂੰ ਗਲਤ ਨਾ ਬੋਲੋ, ਸਾਡੀ ਭਾਵੇਂ ਜਿੰਦ ਕੱਢ ਲਓ। ਇਹਨੂੰ ਹੀ ਇਹਨਾਂ ਨੇ ਇਹ ਕਹਿਤਾ। ਦੂਜਾ, ਹੁਣ ਤਾਂ ਸਰ ਬਿੱਲੀ ਉਹ ਥੈਲਿਓਂ ਬਾਹਰ ਆ ਗਈ। ਸਰ ਦੇਖੋ ਸ਼ਰੇਆਮ ਇਸ ਤੁਸੀਂ ਇਹ ਗੱਲ ਬੋਲ ਕੇ ਦੱਸੋ ਕਿ ਸਰਦਾਰ ਪ੍ਰਗਟ ਸਿੰਘ ਜੀ ਬਾਹਰ ਕਹਿ ਕੇ ਆਏ ਨੇ ਕਿ ਨਹੀਂ ਕਿ ਇਹ ਸੈਸ਼ਨ ਜਿਹੜਾ ਕਿ ਸਿੱਧੀ ਦਲਿਤਾਂ ਦੀ ਰੋਜੀ ਰੋਟੀ ਦੇ ਉੱਤੇ ਲੱਤ ਹੈ, ਕਿ ਇਹ ਜਿਹੜਾ ਸੈਸ਼ਨ ਹੈ ਪੈਸੇ ਦੀ ਬਰਬਾਦੀ ਹੈ? ਤੁਹਾਡੇ ਮੈਂਬਰ ਕਹਿ ਕੇ ਆਏ ਨੇ ਕਿ ਨਹੀਂ ਕਿ ਪੈਸੇ ਦੀ ਬਰਬਾਦੀ ਹੈ? ਤੁਸੀਂ ਜੇ ਅਸੀਂ ਬਾਅਦ ਚ ਦੇਖੋ, ਜੇ ਅਸੀਂ ਸੈਸ਼ਨ ਸੱਦੀਏ ਕਿ ਸੈਸ਼ਨ ਕਿਉਂ ਸੱਦਦੇ ਹੋ, ਜੇ ਨਾ ਸੱਦੀਏ ਸੱਦਦੇ ਕਿਉਂ ਨਹੀਂ? ਤੇ ਦੂਸਰੀ ਤਕਲੀਫ, ਤੁਸੀਂ ਇਹ ਗੱਲ ਕਲੀਅਰ ਕਿਉਂ ਨਹੀਂ ਕਰਦੇ ਅੱਜ ਵੀ ਸਾਡੇ ਨਾਲ ਹੋ ਜਾਂ ਸਾਡੇ ਵਿਰੋਧੀ ਹੋ ਤੁਸੀਂ?
ਅੱਛਾ, ਬਾਜਵਾ ਜੀ ਨੂੰ ਕਰ ਲੈਣ ਦਿਓ ਜੀ ਗੱਲ ਆਪਦੀ। ਜੀ ਬਾਜਵਾ ਜੀ, ਹਾਂਜੀ।
ਮਿਨਿਸਟਰ ਸਾਹਿਬ ਨੇ ਸਰ ਗੱਲ ਰੱਖੀ ਹੈ। ਮੇਰੀ ਬੇਨਤੀ ਹੈ, ਜਿਹੜਾ ਸਾਡੇ ਕਹਿਣ ਦਾ ਮਕਸਦ ਸੀ, ਜਿਹੜਾ ਇਹਨਾਂ ਨੂੰ ਉਠਾਇਆ ਕਿ ਤੁਹਾਡੇ ਕਿੰਨੇ ਸੈਸ਼ਨ ਆ, ਸੁਖਪਾਲ ਸਿੰਘ ਖਹਿਰਾ ਨੇ ਵੀ ਜ਼ਿਕਰ ਕੀਤਾ, ਕੋਈ 9-10 ਸਪੈਸ਼ਲ ਸੈਸ਼ਨ। ਸਪੈਸ਼ਲ ਉਹਨੂੰ ਕਿਹਾ ਜਾਂਦਾ ਜਿਹਦੇ ਵਿੱਚੋਂ ਕੁਝ ਨਿਕਲੇ, ਜਿਹਦੇ ਵਿੱਚੋਂ ਨਿਕਲਦਾ ਹੀ ਕੁਝ ਨਹੀਂ, ਉਹਨੂੰ ਕੀ ਸਪੈਸ਼ਲ ਸੈਸ਼ਨ ਦਾ ਨਾਂ ਆਪਾਂ ਹਰ ਵਾਰ ਦੇਈਦਾ? ਨੇ ਕਿਉਂ ਕਰੀਏ, ਕਿਉਂ ਕਰੀਏ ਜੀ ਬਾਈਕਾਟ? ਪਾਲਿਸੀ ਸਾਡੀ ਹੈ, ਬਾਈਕਾਟ ਅਸੀਂ ਕਰੀਏ? ਕਿਹੜੀ ਗੱਲੋਂ ਕਰੀਏ ਬਾਈਕਾਟ?
ਆਪਣੀ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਵਾਰੀ ਤੇ ਬੋਲਣ।
ਇਹ ਦੱਸੋ। ਇਹ
ਪਲੀਜ਼ ਚੇਅਰ ਨੂੰ ਐਡਰੈਸ ਕਰੋ ਜੀ।
ਤੁਸੀਂ ਮਿਨਿਸਟਰ ਸਾਹਿਬ ਸਰ ਬਜਾਏ ਕਹਿਣ ਪਾਰਟਿਸਿਪੇਟ ਕਰੋ, ਸਾਨੂੰ ਸਪੋਰਟ ਕਰੋ, ਬਾਈਕਾਟ ਦੀ ਕਾਲ ਦਿੰਦੇ ਪਏ ਆ। ਬਾਈਕਾਟ ਤੁਸੀਂ ਇਹ ਕਿੰਨਾ ਦੀ ਇੱਕ Sir, he cannot sit and speak.
ਚਲੋ ਠੀਕ ਹੈ, ਤੁਹਾਡੀ Yes.
ਮੇਰੀ ਬੇਨਤੀ ਸਰ ਸੁਣੋ, ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚੋਂ ਅਸੀਂ ਸਾਡਾ ਕਹਿਣਾ ਕੀ, ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ।
ਹਾਂਜੀ। ਹਾਂਜੀ।
ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ। ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation lotus A B C D, 10ਵਾਂ session ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ ਪੰਜਾਬ ਦੇ ਲੋਕਾਂ ਦਾ, ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ। ਕਰਨਾ ਕੱਢਣਾ ਕੁਝ ਨਹੀਂ। ਅਸੀਂ ਬਜਟ ਦੀ ਪ੍ਰੋਵੀਜ਼ਨ, ਚਲੋ ਜੇ ਬੀਜੇਪੀ ਇਹਦੇ ਤੋਂ ਭੱਜ ਗਈ ਹੈ, ਆ ਬਜਟ 'ਚ ਪ੍ਰੋਵੀਜ਼ਨ ਕਰੋ, ਅਸੀਂ ਇੱਥੇ ਕਵਾਂਗੇ 2000 ਕਰੋੜ। ਸੂਨ ਸਾਹਿਬ, ਤੁਸੀਂ ਕਿਹਾ ਸੀ ਇਸ ਸਾਲ ਅਸੀਂ ਖਰਚਣਾ ਮਨਰੇਗਾ, ਕੀ 800 ਕਰੋੜ ਰੁਪਇਆ ਚੀਮਾ ਸਾਹਿਬ ਬਜਟਰੀ ਪ੍ਰੋਵੀਜ਼ਨ ਕਰਨਗੇ ਇਹਦੇ? ਆਓ ਵੇਖੀਏ ਜੇ ਕੁਝ ਕਰਨਾ। ਕਰਨਾ ਕਤਰਨਾ ਕੁਝ ਨਹੀਂ, ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ। ਤੋ ਸਾਡਾ ਇਹ ਕਹਿਣ ਦਾ ਮਕਸਦ ਹੈ, ਅਸੀਂ ਜਿੱਥੋਂ ਤੱਕ ਵੇਖੋ, ਇਹ ਕਾਨੂੰਨ ਹੀ ਅਸੀਂ ਲੈ ਕੇ ਆਏ, ਰਾਈਟ ਅਸੀਂ ਦਿੱਤਾ। ਨਿਰਾ ਰਾਈਟ ਟੂ ਵਰਕ ਹੀ ਨਹੀਂ ਦਿੱਤਾ ਸਰ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਇਹ ਕੋਈ ਪਹਿਲੀ ਚੀਜ਼ ਨਹੀਂ ਹੈ। ਬਟ ਕਿਰਪਾ ਕਰਕੇ ਹਰ ਚੀਜ਼ ਨੂੰ, ਮੈਨੂੰ ਅਫਸੋਸ ਹੈ, ਵੇਖੋ ਇਹਨਾਂ ਦੇ ਪ੍ਰਧਾਨ ਜੀ ਨੇ ਇੱਕ ਇੰਨਾ ਸੋਲਮ ਓਕੇਜ਼ਨ ਤੇ ਵੀ ਇੱਕ ਕੋਸ਼ਿਸ਼ ਕੀਤੀ ਇੱਕ ਮੈਂਬਰ ਨੂੰ ਇਹ ਦੱਸਣ ਦੀ ਕਿ ਦੱਸੋ ਜੀ ਇਹ ਨਾਂ ਕਿਹਨੇ ਰੱਖਿਆ ਸੀ। ਉਹ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਦਾਦ ਦੇਣਾ ਚਾਹੁੰਦਾ, is a veteran politician. ਉਹ ਇਹਨਾਂ ਦੀ ਚੱਕਰ 'ਚ ਨਹੀਂ ਫਸੇ, ਉਹ ਇਹਨਾਂ ਦੇ ਚੱਕਰ ਵਿੱਚ ਨਹੀਂ ਫਸੇ। ਇਹਦਾ ਮਤਲਬ ਕੋਈ ਸੋਲਮ ਓਕੇਜ਼ਨ ਵੀ ਨਹੀਂ ਹੈ ਛੱਡਦੇ,
ਆਪਾਂ
ਕੋਈ ਮਕਸਦ ਵੀ ਨਹੀਂ, ਕੋਈ ਮੌਕਾ ਵੀ ਨਹੀਂ ਹੈ ਛੱਡਦੇ, ਕੋਈ ਸੀਰੀਅਸਨੈਸ ਆਫ the occasion ਨਹੀਂ ਵੇਖਣੀ ਜੀ।
ਚਲੋ ਠੀਕ ਹੈ ਜੀ, ਮੈਂ
ਆ ਕਰੋ ਇਹਦੇ ਤੇ ਸ਼ੁਰੂ, ਅਸੀਂ ਬਹਿਸ ਕਰਨੇ ਆ।
ਜੀ, Thank you. ਬੈਠੋ ਜੀ, ਬੈਠੋ ਬੈਠੋ। ਆਪਣਾ ਪ੍ਰਧਾਨ ਜੀ ਖੜੇ ਜੀ।